ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਸੀਗੇ ਚਿੱਤੌੜਗੜ੍ਹ ਦਾ ਕਿਲ੍ਹਾ ਤੇ ਮਸ਼ਹੂਰ ਆ ਪੂਰਾ। ਤੇ ਇੱਥੇ ਮੂਵੀ ਬਣੀ ਸੀਗੀ ਆਪਣੀ ਪਦਮਾਵਤੀ, ਤੇ ਕਾਫੀ ਮਸ਼ਹੂਰ ਸੀਗੀ ਮੂਵੀ ਉਹ, ਹਿਸਟਰੀ ਵਾਲੀ ਆ ਪੂਰੀ, ਇਤਿਹਾਸਕ ਮੂਵੀ ਜਿਵੇਂ ਆਪਾਂ ਕਹਿ ਲਈਏ। ਤੇ ਬਾਕੀ ਲੱਗਿਆ ਟਿਕਟ ਲੈਣ ਤੇ ਕਾਫੀ ਹਾਈਟ ਤੇ ਆ ਗਿਆ। ਤੇ ਗਾਂਹ ਜਾ ਕੇ ਦਿਖਾਉਂਦੇ ਆ ਕਿਲ੍ਹੇ ਦਾ ਰੁੱਖ ਕਿੱਦਾਂ ਦਾ ਵਾ। ਤੇ ਪਦਮਾਵਤੀ ਜਿਹੜੀ ਮੂਵੀ ਸੀਗੀ ਦੀਪਿਕਾ ਪਾਦੂਕੋਨ ਦੀ ਸੀਗੀ, ਜਾਣੀ ਪੂਰੀ ਤੇ ਪੂਰੀ ਹਿੱਟ ਮੂਵੀ ਆ। ਤੇ ਬਾਕੀ ਦੇਖਦੇ ਆ ਅੰਦਰ ਚੱਲ ਕੇ ਸੀਨ। ਤੇ ਪਹੁੰਚ ਗਏ ਚਿੱਤੌੜਗੜ੍ਹ ਤੇ ਟਿਕਟ ਲੈ ਆਏ ਆ ਮੰਨੇ ਹੁਣੀ। ਤੇ ਗਾਈਡ ਹੈਗਾ ਇੱਥੇ, ਜੇ ਆਪਾਂ ਵੀ ਮਤਲਬ ਗਾਈਡ ਕਰੂ ਆਪਾਂ ਨੂੰ ਏਰੀਏ ਦਾ। ਕਿਵੇਂ ਆ? ਪੂਰਾ ਸਿਰੇ ਆ ਕੰਮ ਬਣਾਇਆ ਹੋਇਆ। ਹਾਈਟ ਹੀ ਬਹੁਤ ਆ ਹੁਣ ਤਾਂ ਇੱਥੇ। ਲੱਭਦਾ ਹੀ ਨਹੀਂ ਹੁਣ ਅੰਦਰ ਕੁਛ।
ਆਹੀ ਲੱਗਦਾ ਨਾ ਪੂਰੇ ਜਿਹੜਾ।
ਹਾਂ, ਬਸ ਐਂਟਰ ਹੋ ਗਏ ਆਪਾਂ। ਕਾਫੀ ਵੱਡਾ ਏਰੀਆ।
ਬਹੁਤ।
ਲੈਫਟ ਰਾਈਟ ਆ?
ਰਾਈਟ।
ਕਿੰਨੇ ਤੋਂ ਕਿੰਨੇ ਟਾਈਮ ਹੈਗਾ?
6:30 ਤੱਕ।
6:30।
ਓਕੇ। सूर्यास्त होता है शाम।
Okay, thank you. ਤੇ ਬਾਕੀ ਵੀਰ ਆਪਣੇ ਦੱਸਣਗੇ ਇਹਦੇ ਬਾਰੇ, ਜਗ੍ਹਾ ਬਾਰੇ ਪੂਰੀ ਜਾਣਕਾਰੀ ਦੇਣਗੇ ਜਿੰਨੀ ਕੁ ਪਤਾ ਇਹਨਾਂ ਨੂੰ। ਉੱਚੀ ਬੋਲੀਂ ਪੂਰਾ ਫਿਰ।
ਇਸ ਜਗ੍ਹਾ ਤੇ ਜਿਸ ਤਰ੍ਹਾਂ ਦੋ ਵਾਰ ਇਸ ਕਿਲੇ ਤੇ ਜੌਹਰ ਹੋਇਆ ਵਾ। ਜਿਸ ਤਰ੍ਹਾਂ ਕਿ ਕੋਈ ਜਿਸ ਤਰ੍ਹਾਂ ਦੂਜੇ ਦੇ ਅਧੀਨ ਜਦੋਂ ਹੋ ਜਾਂਦਾ ਸੀ ਕੋਈ ਆਪਣਾ ਸਾਮਰਾਜ, ਓਕੇ। ਤੇ ਉੱਥੇ ਦੀਆਂ ਜੋ ਰਾਣੀਆਂ ਸੀ ਜਾਂ ਉਹਦੇ ਨਾਲ ਜਿੰਨੀਆਂ ਵੀ ਦਾਸੀਆਂ ਕੁਛ ਵੀ ਹੁੰਦੀਆਂ ਸੀ, ਤੇ ਉਹ ਆਪਣੇ ਆਪ ਨੂੰ, ਆਪਣੀ ਇੱਜ਼ਤ ਬਚਾਉਣ ਲਈ ਵੀ ਕਿਸੇ ਨੂੰ ਆਪਣੀ ਇੱਜ਼ਤ ਨੂੰ ਕੋਈ ਠੇਸ ਨਾ ਪਹੁੰਚੇ, ਇਸ ਲਈ ਉਹ ਅੱਗ 'ਚ ਕੁੱਦ ਜਾਂਦੀਆਂ ਸੀ ਸਾਮੂਹਿਕ, ਸਾਰੀਆਂ ਇਕੱਠੀਆਂ ਹੋ ਕੇ। ਤੇ ਉਹ ਜੌਹਰ ਸਥਲ ਵੀ ਇੱਥੇ ਹੀ ਹੈ, ਇੱਥੇ ਦੋ ਵਾਰ ਜੌਹਰ ਹੋਇਆ ਇਸ ਕਿਲੇ।
ਓਕੇ, ਤੇ ਇਹ ਵਿਜੇ ਸਤੰਭ ਆ ਗਿਆ?
ਜੀ, ਆਹ ਵਿਜੇ ਸਤੰਭ।
ਇਹ ਆ ਗਿਆ ਵਿਜੇ ਸਤੰਭ ਤੇ ਇੱਧਰ ਮੂਹਰੇ ਮੰਦਰ ਆ ਤੇ ਹਵਾ ਦਾ ਜਾਣੀ ਪੂਰਾ ਜਿਵੇਂ ਕਹਿ ਲਈਏ ਨੈਚੁਰਲ ਪ੍ਰਬੰਧ ਆ ਹਵਾ ਦਾ। ਤੇ ਲੋਕੇਸ਼ਨ ਤਾਂ ਪੂਰੀ ਤਕੜੀ ਆ ਤੇ ਸਾਰਾ ਸ਼ਹਿਰ ਚਿਤੌੜਗੜ੍ਹ ਜ਼ਿਲ੍ਹਾ ਵਾ ਆਪਣੇ ਰਾਜਸਥਾਨ ਦਾ ਤੇ ਪੂਰੀ ਲੋਕੇਸ਼ਨ ਤਕੜੀ ਆ, ਦੇਖ ਸਕਦਾ ਪੂਰੀ ਹਾਈਟ ਤੇ ਆ ਇਸ ਟਾਈਮ ਆਪਾਂ। ਆਹ ਜਗ੍ਹਾ ਜਿਹੜੀ ਸੀਗੀ ਤੇ ਇੱਥੇ ਆ ਕੇ ਰਾਣੀਆਂ ਨੇ ਅੱਗ 'ਚ ਛਾਲ ਮਾਰਤੀ ਸੀ। ਤੇ ਬਾਕੀ ਜੇ ਤੁਸੀਂ ਮੂਵੀ ਦੇਖੋਗੇ ਪਦਮਾਵਤੀ ਤੇ ਉਹ ਤੋਂ ਤੁਹਾਨੂੰ ਕਲੀਅਰ ਹੋ ਜਾਣਾ ਸਾਰਾ ਕੀ ਸਟੋਰੀ ਸੀਗੀ ਇੱਥੋਂ ਦਾ, ਕੀ ਇਤਿਹਾਸ ਆ ਮਤਲਬ।
ਹੁਣ ਇਹਦੀ ਐਂਟਰੀ ਬੰਦ ਕੀਤੀ ਆ। ਪਹਿਲਾਂ ਕਰੋਨਾ ਤੋਂ ਬਾਅਦ ਤੋਂ ਐਂਟਰੀ ਬੰਦ ਹੋਈ ਹੈ, ਪਹਿਲਾਂ ਐਂਟਰੀ ਸੀ, ਇਹਦੇ ਉੱਤੇ ਚੜ੍ਹ ਸਕਦੇ ਸੀ।
ਅੱਛਾ, ਹਾਈਟ ਤੇ ਜਾਂਦੇ ਪੂਰੇ ਉੱਪਰ।
ਇਹਦੇ ਉੱਤੋਂ ਤੇ ਪੂਰਾ ਚਿੱਤੌੜਗੜ੍ਹ ਦਿਖਦਾ ਹੈ। ਅਸੀਂ ਛੋਟੇ ਹੁੰਦੇ ਸੀ ਉਦੋਂ ਐਂਟਰੀ।
ਬਣਿਆ ਹੀ ਬਾਹਲਾ ਵਧੀਆ ਹੋਇਆ ਉਹ।
ਇੱਕ ਹੋਰ ਆ ਕੀਰਤੀ ਸਤੰਭ ਆ, ਉਹ ਅੱਗੇ ਆ।
ਆ ਜਾ, ਆ ਜਾ, ਪੂਰਾ ਕਵਰ ਕਰਨਾ ਪੈਣਾ ਸਾਰਾ।
ਬਹੁਤ ਤਕੜੀ ਲੋਕੇਸ਼ਨ ਆ, ਅੰਦਰ ਹੀ ਅੰਦਰ ਇਹ ਤਾਂ ਸ਼ੁਰੂਆਤਾਂ ਵਾ। ਦੇਖ ਸਕਦੇ ਆ ਸ਼ਹਿਰ।
ਬਹੁਤ ਡੂੰਘੀ ਜਗ੍ਹਾ ਆ।
ਇਹ ਤਲਾਅ ਆ ਗਿਆ, ਤਲਾਅ ਹੀ ਆ ਗਿਆ ਇਹ।
ਇੱਥੇ ਨਹਾਉਣ ਧੋਣ ਦਾ ਸੀ ਸਿਸਟਮ।
ਆਓ ਲਾ ਲਓ।
ਪਾਣੀ ਇਕੱਠਾ ਵੀ ਕਰਦੇ। ਅੱਛਾ। ਇਹ ਤਲਾਅ ਜਿਹਾ ਵੀ ਆਊਗਾ ਇੱਥੇ, ਪਾਣੀ ਸਟੋਰ ਤੇ ਕਰਨਾ ਪੈਂਦਾ, ਇੱਥੇ ਵੀ ਯੁੱਧ ਲੱਗ ਗਿਆ, ਪਾਣੀ ਕਿੱਥੋਂ ਮਿਲਣਾ? ਕਈ ਕਈ ਮਹੀਨੇ ਤੱਕ।
ਪੂਰਾ ਸ਼ਹਿਰ ਦਿਸਦਾ ਇੱਥੋਂ।
ਥੱਲੇ ਚੱਲਾਂਗੇ ਜੀ।
ਇਹ ਜਗ੍ਹਾ ਤੇ ਜੁੱਤੀ ਮਨ੍ਹਾ ਵਾ ਲਿਜਾਣੀ ਏਦੂੰ ਗਾਂਹ। ਤੇ ਇੱਥੇ ਫਿਰ ਮੱਛੀਆਂ ਹੈਗੀਆਂ ਵਿੱਚ ਤੇ ਉਹਨੂੰ ਆਹ ਕਾਲੇ ਜਿਹੜੇ ਛੋਲੇ ਆ ਭੁੱਜੇ ਹੋਏ ਪਾਈ ਜਾਂਦੇ ਆ।
ਲੈ ਆਪਾਂ।
ਇੱਥੇ ਮੱਛੀਆਂ ਆ ਜਾਂਦੀਆਂ ਵਾ। ਆਹ ਲੋਕੇਸ਼ਨ ਆ ਗਈ ਆ ਤੇ ਮੂਵੀ 'ਚ ਇਹ ਫੇਮਸ ਆ ਪੂਰੀ ਜਗ੍ਹਾ ਇਹ, ਜਾਣੀ ਇਹ ਫੇਮਸ ਜਗ੍ਹਾ ਹੈਗੀ ਮੂਵੀ ਵਾਲੀ। ਪੂਰਾ ਸੀਨ ਆ ਗਿਆ ਇਹ।
ਕੀ ਚਿਹਰੇ ਦੀ ਚਮਕ ਸੀ।
ਤੇ ਦੇਖ ਸਕਦੇ ਆ, ਆਹ ਜਗ੍ਹਾ ਫੇਮਸ ਆ ਪੂਰੀ। ਤੇ ਪੂਰਾ ਤਕੜਾ ਵਿਊ ਆ ਇੱਥੋਂ।
ਛੱਤਾਂ ਛੁੱਤਾਂ ਜਿਹੀਆਂ ਉੱਤੋਂ ਉੱਡ ਗਈਆਂ ਇਹਨਾਂ ਦੀਆਂ, ਢਹਿ ਢੇਰੀ ਹੋ ਗਈਆਂ ਮਤਲਬ। ਤੇ ਪਰ ਮਹਿਲ ਖੜ੍ਹੇ ਆ ਉੱਦਾਂ ਹੀ। ਘੁੰਮਣ ਘੇਰੀਆਂ ਬਹੁਤ ਆ, ਲੋਕੇਸ਼ਨ ਹੀ ਬਾਹਲੀ ਵੱਡੀ ਆ ਇਹ। ਤੇ ਇੱਧਰ ਸਾਰਾ ਪਹਿਰਾਵਾ ਜਿਹੜਾ ਇੱਥੋਂ ਵਾਲਾ, ਤੇ ਆਹ ਰਾਈਡਾਂ ਲੈ ਸਕਦੇ ਆ ਆਪਾਂ ਘੋੜਿਆਂ ਦੀਆਂ। ਤੇ ਇੱਥੋਂ ਦਾ ਜਿਹੜਾ ਕਲਚਰ ਆ ਸਾਰਾ, ਇਹ ਘੱਗਰੇ ਆ ਜਿੱਦਾਂ ਸਾਰੇ ਪਾ ਕੇ ਤੁਸੀਂ ਫੋਟੋਆਂ ਵੀ ਕਰਾ ਸਕਦੇ ਆ ਤੇ ਬਾਕੀ ਇੱਥੋਂ ਖਰੀਦ ਵੀ ਸਕਦੇ ਆ। ਤੇ ਬਾਕੀ ਜਦੋਂ ਮੂਵੀ ਦੇਖਾਂਗੇ ਆਪਾਂ ਨਾ, ਤੇ ਆਹ ਸੀਨ ਆ ਜਿਹੜੇ ਦੋਨੇ ਲੋਕੇਸ਼ਨਾਂ ਪੂਰੀਆਂ ਤਕੜੀਆਂ ਮੂਵੀ ਦੀਆਂ। ਤੇ ਚੱਲਦੇ ਆ ਅੱਗੇ। ਤੇ ਕਾਫੀ ਏਰੀਏ 'ਚ ਇਹ ਕਵਰ ਆ ਇਹ, ਮਤਲਬ ਜਿਹੜੀ ਇਹਦੀ ਬਾਉਂਡਰੀ ਆ ਨਾ ਕਿਲ੍ਹੇ ਦੀ। ਤੇ ਗੱਡੀ ਦੇ ਉੱਪਰ ਦੀ ਜਾਣਾ ਆਪਾਂ, ਜਾਣੀ ਮਤਲਬ ਆਹ ਰੋਡ ਉੱਪਰ ਦੀ ਘੁਮਾ ਦੇਣਾ ਆਪਾਂ ਚਾਰੇ ਪਾਸੇ ਗੱਡੀ ਦੇ, ਜਿੱਥੇ ਜੀਅ ਕਰਦਾ ਉੱਥੇ ਗੱਡੀ ਆਪਾਂ ਸਾਈਡ ਤੇ ਲਾ ਸਕਦੇ ਆ। ਤੇ ਜਾਣੀ ਤੁਰ ਕੇ ਤਾਂ ਕਈ ਦਿਨ ਲੱਗਣਗੇ ਦੇਖਣ ਨੂੰ ਇਹਨੂੰ, ਤੇ ਗੱਡੀ ਤੇ ਵੀ ਜਾਣੀ ਬੱਸ ਹੁੰਦੀ ਆ, ਕਿਤੇ ਗੱਡੀ ਤੇ ਬਹਿ ਕੇ ਕਿਤੇ ਉਤਰ ਆਏ।
ਆ ਤਾਂ ਨਹੀਂ ਕਿਤੇ।
ਆਹ ਦੇ ਇੱਥੇ ਉਹ ਉਹ ਦੇ ਉੱਥੇ ਕੁਛ ਸੁੱਟਦੇ ਆ, ਉਹ ਦੇ ਕੱਢਦੇ ਆ ਉਹ ਬੰਦੇ।
ਪੱਟੇ ਪਏ ਆ ਤਲਾਅ ਜਿਹੜਾ।
ਉਹ ਦੇ ਉੱਥੇ ਕੁਛ ਕੱਢਦੇ ਆ।
ਨਹਾਉਣ ਡੇ ਜੀ, ਨਹਾਉਣ ਡੇ ਜੀ ਉਹ।
ਇਹ ਇੱਥੇ ਵੀ ਰੋਕ।
ਨਹੀਂ, ਨਹੀਂ, ਉੱਥੇ ਪਹਾੜੀ ਰੋਕੀ ਹੋਈ ਆ।
ਹਾਂਜੀ, ਉਹਨੇ ਜਿਹੜਾ ਉਹ ਸਿਸਟਮ ਸੀ, ਉਹ ਕੁੰਭਾ ਨੇ, ਰਾਣਾ ਕੁੰਭਾ ਨੇ ਬਣਾਇਆ।
ਉੱਧਰ ਹਿਰਨ ਦੇਖਣ ਜਾਣਾ, ਚੱਲ।
ਹਿਰਨ ਇੱਧਰ।
ਆਹ ਪੂਰਾ ਸੀ। ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਜਿਸ ਤਰ੍ਹਾਂ ਕੋਈ ਬੰਦਾ ਸੁੱਤਾ ਹੋਇਆ ਲੱਗਦਾ ਨਾ ਉਹ ਪਹਾੜੀ, ਜਿਸ ਤਰ੍ਹਾਂ ਉਹ ਬੰਦਾ ਵਾ, ਫਿਰ ਢਿੱਡ ਨਿਕਲਿਆ ਹੋਇਆ। ਉਹ ਵਾਲੀ ਪਹਾੜੀ ਕਹਿੰਦੇ ਆ। ਜੇ ਸੇਮ ਕੋਈ ਬੰਦਾ ਹੀ ਸੁੱਤਾ ਹੋਵੇ।
ਗੇਟ ਪੂਰਾ ਜ਼ਬਰਦਸਤ ਆ ਇਹ ਵੀ। ਤੇ ਦਿਖਾਉਂਦੇ ਆ ਵਿਊ ਇੱਥੋਂ। ਗੇਟ ਦੇਖ ਸਕਦੇ ਆ ਕਿੰਨਾ ਜ਼ਬਰਦਸਤ ਆ, ਲੱਕੜ ਦਾ ਪੂਰਾ ਮਜ਼ਬੂਤ ਆ। ਤੇ ਕਿੱਲ ਕੁੱਲ ਠੋਕਿਆ ਪੂਰੇ ਜ਼ਬਰਦਸਤ। ਤੇ ਗ੍ਰੀਨਰੀ ਦੇਖ ਸਕਦੇ ਆ ਬੈਕ ਸਾਈਡ ਤੇ। ਤੇ ਕਿਲ੍ਹੇ ਦਾ ਆ ਗਿਆ ਬੈਕ ਸਾਈਡ, ਮਹਿਲ ਕਹਿ ਲਈਏ, ਕਿਲ੍ਹਾ ਕਹਿ ਲਈਏ ਆਪਾਂ। ਤੇ ਉਹ ਆ ਗਿਆ ਗੇਟ ਥੱਲੇ।
Fort welcome, not for warm welcome.
ਤੇ ਪੂਰਾ ਵਿਊ ਆ।
ਦੂਜਾ ਗੇਟ ਆ।
ਆਹੋ, ਗੇਟ ਹੀ ਆ ਗਿਆ, welcome gate ਹੀ ਆ ਗਿਆ ਇਹ ਵੀ। ਬਾਕੀ ਉਹ ਲੋਕੇਸ਼ਨ ਦੇਖ ਸਕਦੇ ਆ ਜਿਹੜੀ ਆਹ ਵਾਲੀ ਆ, ਤੇ ਆਹ ਪਹਾੜੀ ਆ ਜਿਹੜੀ ਜਿਵੇਂ ਬੰਦਾ ਸੁੱਤਾ ਹੁੰਦਾ, ਜਿਵੇਂ ਇੱਧਰ ਨੱਕ ਆ ਗਿਆ ਤੇ ਆਹ ਛਾਤੀ ਆ ਗਈ ਮਤਲਬ। ਤੇ ਦੇਖ ਸਕਦੇ ਆ ਵਿਊ ਬਣਦਾ ਉਦਾਂ ਹੀ ਜਿਵੇਂ ਬੰਦਾ ਪਿਆ ਹੁੰਦਾ ਸਿੱਧਾ। ਤੇ ਇਹ ਜਾਣੀ ਮਸ਼ਹੂਰ ਆ ਜਗ੍ਹਾ ਇਹ ਵੀ। ਪੂਰੀ ਫਸਲ ਖੜੀ ਆ ਕਣਕ ਦੀ ਇਸ ਟਾਈਮ ਆਹ ਜਗ੍ਹਾ ਤੇ ਤਾਂ। ਤੇ ਆਹ ਸਾਰਾ ਬੇਬਾਦ ਪਿਆ ਜਿਹੜਾ ਨਾਲ ਨਾਲ ਆ ਵਿਹਲਾ ਵਾ ਮਤਲਬ। ਤੇ ਇੱਧਰ ਵਸੋਂ ਆ ਗਈ ਤੇ ਸਾਰਾ ਫੇਰ ਉਹ ਪਰੇ ਖਾਲੀ ਪਿਆ ਵਾ। ਤੇ ਆ ਜਾਣੀ ਵਿੱਚ ਆ ਗਏ ਏਰੀਆ ਪਲੇਨ ਕਹਿ ਲਈਏ ਆਪਾਂ ਥੋੜਾ ਜਿਹਾ। ਫਸਲਵਾੜੀ ਵਧੀਆ ਖੜੀ ਆ ਇੱਥੇ। ਪਤਾ ਨਹੀਂ ਕਿੰਨੀਆਂ ਸਦੀਆਂ ਲੰਘ ਗਈਆਂ ਵਾ ਤੇ ਬਿਲਡਿੰਗਾਂ ਉਦਾਂ ਹੀ ਤਕੜੀਆਂ ਮਤਲਬ ਪੂਰੀਆਂ। ਮਹਿਲ ਜਿਹਾ ਹੀ ਆ ਗਿਆ ਵੀ ਵਿਚਾਲੇ। ਓਕੇ।
ਇਹਦੇ ਅੰਦਰ ਸਾਰਾ ਕੁਝ ਪਿਆ, ਅਸਤਰ ਸ਼ਸਤਰ ਸਾਰਾ ਕੁਝ ਇਹਨਾਂ ਦੇ ਉਹ। ਲੇਕਿਨ ਆ 5 ਵਜੇ ਬੰਦ ਹੋ ਜਾਂਦਾ, 10 ਤੋਂ 5 ਟਾਈਮਿੰਗ ਹੈ।
ਅੱਛਾ, 10 ਤੋਂ 5 ਆ ਜਾਣੀ। ਅੱਛਾ, ਇਹ ਚ ਜਾਣੀ ਉਹ ਮਤਲਬ ਪੁਰਾਣਾ ਜਿਹੜਾ ਸੀਗਾ ਇਹਨਾਂ ਦਾ ਸਮਾਨ ਉਹ।
ਆ ਗਿਆ, ਤੁਹਾਨੂੰ ਕਿਹਾ ਨਾ ਪੂਰਾ।
ਇਹ ਸੀਤਾਫਲ ਆ?
ਹਾਂ, ਸੀਤਾਫਲ।
ਅੱਛਾ, ਸੀਤਾਫਲ ਆ ਗਿਆ।
ਇੱਥੇ ਟੈਂਡਰ ਹੁੰਦਾ ਵਾ।
ਓਕੇ, ਤੇ ਆਹ ਦੇਖ ਸਕਦੇ ਆ ਸੀਤਾਫਲ ਇੱਥੇ।
ਮਤਲਬ ਇਹਦਾ ਸੀਤਾਫਲ ਦਾ ਟੈਂਡਰ ਹੁੰਦਾ ਵਾ।
ਉਹੀ ਬੇਬਾਦ ਹੀ ਆ ਹੋਇਆ ਪਿਆ, ਸੁੱਕਿਆ ਪਿਆ ਸਾਰਾ, ਦੇਖ ਸਕਦੇ ਆ।
ਬਾਗ ਆ।
ਡਾਕਟਰ ਦੇਖ ਲੈ, ਬੀਜ ਲੈ ਕੇ ਜਾਣਾ ਤਾਂ।
ਆਹ ਮੈਂ ਦੇਖ ਲੈ ਇਹਨੂੰ, ਸੀਤਾਫਲ ਤੇ ਕਿੰਨਾ ਵਧੀਆ ਸੁੱਕੇ ਸੁੱਕੇ ਹੋਏ ਆ ਨਾ, ਵਧੀਆ ਚੀਜ਼ ਆ। ਊਂ ਪਰ ਬਾਹਲਾ ਵੱਡਾ ਦਰਖਤ ਹੁੰਦਾ ਹੀ ਨਹੀਂ, ਛੋਟੇ ਛੋਟੇ ਲੱਗੇ ਪਏ।
ਆਹੋ, ਝਾੜੀ ਟਾਈਪ ਜਿਹਾ, ਅਮਰੂਦ ਵਾਂਗੂ ਹੀ ਆ ਜਿਵੇਂ।
ਹਾਂ, ਬਸ ਉਹੀ ਉਹੀ ਸੇਮ ਸੇਮ।
ਉਵੇਂ ਟਾਹਣੀਆਂ ਜਿਹੀਆਂ ਨਿਕਲੀ ਜਾਂਦੀਆਂ।
ਸੇਮ ਸੁੱਕੇ ਹੋਏ ਪੱਤੇ ਉਵੇਂ ਹੀ।
ਆਹ ਕੀਰਤੀ ਸਤੰਭ ਹੈ।
ਜਾਣੀ ਸੀਤਾਫਲ ਜ਼ਿਆਦੇ ਆ ਇੱਥੇ।
ਹਾਂ, ਪੂਰਾ।
ਪੂਰਾ ਬਾਗ ਆ ਜਾਣੀ।
ਭਾਈਆਂ ਦੀ ਸੋਚਣੀ ਇਹ ਆ, ਕਹਿੰਦੇ ਵੀ ਜਿਹਦੇ ਘਰੇ ਸੀਤਾਫਲ ਹੁੰਦਾ, ਕਹਿੰਦਾ ਉਹਦਾ ਬਾਗ ਉੱਜੜ ਜਾਂਦਾ। ਉਹ ਕੰਮ ਆ ਵੀ ਸੀਤਾਫਲ ਕਹਿੰਦਾ ਬਾਹਲਾ ਸੀ ਇੱਥੇ।
ਓਕੇ।
ਕਹਿੰਦਾ ਬਾਗ ਉੱਜੜ ਗਿਆ।
ਅੱਛਾ, ਊਂ ਕਹਿੰਦੇ ਵਿਟਾਮਿਨ ਆ ਇਹ ਚ ਖਾਣ ਲਈ ਤੇ ਊਂ ਉੱਜੜ ਜਾਂਦਾ ਜਿਹੜਾ ਜਾਮਣ ਵਾਲਾ ਹਿਸਾਬ ਹੀ ਆ। ਕਹਿੰਦੇ ਊਂ ਤਾਂ ਇਹ ਸ਼ੂਗਰ ਦੇ ਮਰੀਜ਼ਾਂ ਲਈ ਵਧੀਆ ਜੇ ਇਹਦੇ ਗਿੜਕ ਰੱਖੀਏ ਤੇ, ਪਰ ਊਂ ਕਹਿੰਦੇ ਘਰੇ ਲਾਉਣੇ ਜਾਮਣ ਮਾੜੀ ਆ, ਉਹੀ ਹਿਸਾਬ ਸੀਤਾਫਲ ਦਾ, ਜਿੰਨੇ ਫਲ ਆ ਜਾਣੀ ਲਾਉਣੇ ਮਾੜੇ ਆ, ਊਂ ਖਾਣ ਲਈ ਵਧੀਆ।
ਖਾਣ ਲਈ ਸਭ ਤੋਂ।
ਇਹ ਵੀ ਇੱਕ ਸਿੱਖਣ ਵਾਲੀ ਗੱਲ ਆ ਯਾਰ, ਨਹੀਂ?
ਆਉਂਦਾ ਤਾਂ ਨਹੀਂ ਕੁਛ। ਬਾਹਰ ਚੱਲਿਆ ਪਤਾ ਨਹੀਂ।
ਬਸ ਥੱਲੇ ਚੱਲੇ ਆ, ਘੋੜਿਆਂ ਵਾਲੇ ਵੀ ਚੱਲੇ ਥੱਲੇ ਲੈ।
ਟਾਈਮ।
ਘਰਾਂ ਨੂੰ ਚੱਲੇ ਆ।
ਤੇ ਹੁਣ ਤੇ ਡਾਇਰੈਕਟ ਨੂੰ ਘਰ ਨੂੰ ਹੀ ਨਿਕਲੀ।
ਬਸ।
ਪੂਰੇ ਸਿਰੇ ਲੱਗਦੇ ਆ ਉਹ ਜਿਹੜੇ ਐਂ ਖੜੇ ਆ ਨਾ ਪਹਾੜਾਂ ਜਿਹੇ 'ਚ, ਪੱਤੇ ਹੈ ਨਹੀਂ ਗੇ, ਵੇਲਾਂ ਜਿਹੀਆਂ ਦੇ।